ਹੈਲੋ ਜੀ, ਹੈਲੋ ਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਲੱਗੇ ਆਂਗੇ ਨਵੇਂ ਬਲੌਗ ਦੀ ਸ਼ੁਰੂਆਤ ਕਰਨ। ਆਹ ਦੇਖੋ, ਦੋ ਫਰੈਂਡਾਂ ਲੈ ਕੇ ਆਈਆਂ ਨੇ ਸਾਗ। ਇੱਕ ਮੇਰੀ ਮੰਮੀ, ਤੁਸੀਂ ਜਾਣਦੇ ਹੋ, ਇਹ ਮੇਰੀ ਮੰਮੀ ਦੀ ਫਰੈਂਡ। ਇਹ ਦੋਵੇਂ ਜਣੇ ਸਾਗ ਲਿਆ ਕੇ ਸਵੇਰ ਸਵੇਰ ਦੀਆਂ ਲੱਗੀਆਂ ਹੋਈਆਂ ਸਮਾਰਨ ਕਰਨ। ਇਹਨਾਂ ਨੇ ਬੜਾ ਕੁਛ ਕੀਤਾ, ਪਰ ਮੈਂ ਥੋੜ੍ਹਾ ਜਿਹਾ ਬਿਜ਼ੀ ਚੱਲ ਰਹੀ ਸੀ। ਇਹਨਾਂ ਦੀ ਕੀ ਕਲਿੱਪ ਮੈਂਨੇ ਬਣਾਈ ਨਹੀਂ। ਮੈਂ ਸੋਚ ਰਹੀ ਸੀ ਅੰਦਰ ਬੈਠੀ ਬੈਠੀ ਵੀ ਇਹ ਕੀ ਕੁਛ ਕਰ ਰਹੀਆਂ ਨੇ, ਸਾਰੀਆਂ ਇਹਨਾਂ ਦੀਆਂ ਕਲਿੱਪਾਂ ਮੈਂ ਲਵਾਂ, ਕਿਉਂਕਿ ਜ਼ਿੰਦਗੀ ਬਹੁਤ ਛੋਟੀ ਜਿਹੀ ਹੈਗੀ, ਹੁਣ ਦੇ ਵੇਲੇ ਪਤਾ ਨਹੀਂ ਕਦੋਂ ਮਿਲਾਂਗੇ, ਯਾਦਾਂ ਰਹਿ ਜਾਂਦੀਆਂ ਨੇ। ਜ਼ਰੂਰ ਤੋਂ ਆਪਾਂ ਨੂੰ ਛੋਟੀਆਂ ਛੋਟੀਆਂ ਖੁਸ਼ੀਆਂ ਮਤਲਬ ਆਪਣੀਆਂ ਕੈਪਚਰ ਕਰਨੀਆਂ ਚਾਹੀਦੀਆਂ ਨੇ, ਸੰਭਾਲ ਕੇ ਰੱਖਣੀਆਂ ਚਾਹੀਦੀਆਂ ਨੇ। ਯਾਦਾਂ, ਛੋਟੀ ਜਿਹੀ ਜ਼ਿੰਦਗੀ, ਕੀ ਪਤਾ ਲੱਗਦਾ ਕਿਹੜਾ ਇਨਸਾਨ ਕਦੋਂ ਤੁਰ ਜੇ। ਸੋ ਇਹ ਲੱਗ ਰਹੀਆਂ ਨੇ ਸਾਗ ਬਣਾਉਣ। ਇੱਕ ਜਣੀ ਫਟਾਫਟ ਸਾਗ ਕੱਟ ਰਹੀ ਹੈ ਤੇ ਦੂਜੀ ਜਣੀ ਜਲਦੀ ਜਲਦੀ ਚੁੱਲ੍ਹੇ ਤੇ ਉੱਥੇ ਪਾ ਰਹੀ ਹੈ। ਲੈ ਮੰਮਾ, ਉੱਥੋਂ ਚੁੱਲ੍ਹੇ ਤੋਂ ਦਿਖਾ ਕੇ ਲਿਆ ਸਾਰਾ ਕੁਛ। ਤੁਸੀਂ ਕੀ ਕਰੇ, ਦੇਖੋ, ਤੁਸੀਂ ਸਾਰਿਆਂ ਨੇ ਕਹਿੰਦੇ ਹੁੰਦੇ ਵੀ ਕੱਚੇ ਭਾਂਡੇ ਦੇ ਵਿੱਚ ਸਬਜ਼ੀ ਬਣਾਉਣੀ ਚਾਹੀਦੀ ਹੈ, ਕੋਈ ਵੀ ਦਾਲ ਸਬਜ਼ੀ। ਸਾਗ ਹੈ ਜਿਹੜਾ ਅੱਜ ਤੌੜੀ ਦੇ ਵਿੱਚ ਬਣ ਰਿਹਾ।
ਕੱਚੇ ਭਾਂਡੇ 'ਚ ਪਾ ਰਹੇ ਅਸੀਂ ਤਾਂ।
ਨੀਚੇ ਹੋ ਜਾ ਮੰਮਾ, ਜਮਾਂ ਨੇੜੇ।
ਨਾ ਦੱਬਦਾ ਨਹੀਂ ਹਜੇ ਤਾਂ। ਘੋਟਣਾ ਕਿੱਥੇ ਹੈ ਤੇਰਾ? ਧੋਣਾ ਕਾਹਦੇ ਨਾਲ ਆ? ਕੌਲੇ 'ਚ ਪਾਣੀ ਸਹੀ ਹੈ?
ਠੀਕ ਹੈ।
ਅੱਗੇ ਤਾਂ ਲੋਕ ਸਾਰੇ ਮਿੱਟੀ ਦੇ ਭਾਂਡੇ 'ਚ ਬਣਾਉਂਦੇ ਤੇ।
ਹਾਂ, ਮੈਂ ਤਾਂ ਹਮੇਸ਼ਾ ਹੀ ਤਪਲੇ 'ਚ ਹੀ ਬਣਾਉਣੀ ਆ।
ਡੰਡੀ ਨਾਲ ਦੱਬਣਾ ਤੇ ਨਾ।
ਹਾਂ, ਡੰਡੀ ਨਾਲ ਦੱਬਦੇ।
ਤੂੰ ਖੜਾ।
ਹਾਂ, ਟੇਢੀ ਜਿਹੀ ਮਾਰ ਕੇ ਡੰਡੀ।
ਹਜੇ ਨਹੀਂ ਢਲਿਆ।
ਹਾਂ, ਚੱਲ ਇਹ ਤਾਂ ਬਿੰਦ ਚ ਢਲ ਜੂ ਜਦੋਂ ਕੇਰਾਂ ਰਿੱਝਣ ਲੱਗ ਗਏ ਨਾ ਤਪਲਾ। ਤਪਲੇ 'ਚ ਬਣੂ ਵੀ ਬਹੁਤ ਛੇਤੀ।
ਬਣਦਾ ਛੇਤੀ ਹੈ?
ਹਾਂ, ਛੇਤੀ ਬਣਦਾ ਹੈਗਾ।
ਮੈਂ ਸੋਚਦੀ ਪਤੀਲੇ ਛੇਤੀ ਬਣਦਾ।
ਨਹੀਂ, ਇੱਕ ਵਾਰੀ ਰੇਜੇ ਪੈ ਜਾਣ ਦੇ, ਫੇਰ ਬਹੁਤ ਛੇਤੀ ਬਣਦਾ ਇਹ 'ਚ ਤਾਂ।
ਫਿਰ ਪਾਉਂਦੇ ਹਾਂ 2 ਕੁ ਮਿੰਟ ਠਹਿਰ ਕੇ। ਅਸੀਂ ਤਾਂ ਕਦੇ ਨਹੀਂ ਕਰਿਆ।
ਹਾਂ, ਪਹਿਲਾਂ ਚੱਪਣ ਢੱਕ।
ਤੂੰ ਜ਼ਿਆਦੇ ਕਰਦੀ ਹੈ ਤਪਲੇ 'ਚ ਨਾ।
ਮੈਂ ਤਾਂ ਤਪਲੇ 'ਚ ਹੀ ਬਣਾਉਣੀ ਆ ਹਮੇਸ਼ਾ।
ਇਹ ਤੇਜ਼ਾਬ ਵੀ ਘੱਟ ਕਰਦਾ ਹੋਣਾ।
ਹਾਂ, ਘੱਟ ਤੇਜ਼ਾਬ ਬਣਦਾ, ਉਹਦਾ ਸਿੱਕਾ ਘਸਦਾ ਸਮਾਂ ਦੀ ਪਤੀਲੇ ਦਾ ਤਾਂ।
ਉਹ ਤਾਂ ਜਿਹੜੇ ਜਹਾਜ਼ ਵਾਲੇ ਗਲਤ ਨੇ।
ਹਾਂ।
ਇਹ ਤਾਂ ਜਿਹਨੇ ਜਮਾ ਮਨਾ ਕਰ ਰੱਖੇ ਨੇ ਤਾਂ।
ਹਾਂ।
ਫਿਰ ਵੀ ਹਟਦੇ ਨੀ ਸਾਡੇ।
ਕੱਟ ਬਈ ਸਾਗ, ਕੱਟ ਬਈ ਸਾਗ। ਦੇਖੋ, ਇਹਨਾਂ ਨੇ ਕੱਲੇ ਕੱਲੇ ਪੱਤੇ ਦਾ ਸਾਗ ਲਿਆਂਦਾ ਹੈਗਾ, ਪਤਾ ਨਹੀਂ ਕੀ ਕੁਛ ਲੈ। ਦੋ ਤਿੰਨ ਤਰ੍ਹਾਂ ਦੀ ਤਾਂ ਸਰ੍ਹੋਂ ਹੈ ਤੇ ਨਾਲ ਮੇਥੇ, ਆਹ ਦੇਸੀ ਆਹ ਬਾਥੂ ਹੁੰਦਾ ਜਿਹੜਾ, ਬਹੁਤ ਸਾਰੀਆਂ ਚੀਜ਼ਾਂ ਨੇਗੀਆਂ। ਇਹਨਾਂ ਨੂੰ ਸਿਆਣਿਆਂ ਦਾ ਸਿਆਣਾ ਐਕਸਪੀਰੀਅੰਸ ਹੁੰਦਾ। ਇੱਕ ਚੀਜ਼ ਮੈਨੂੰ ਹੋਰ ਇਹਨਾਂ ਦੀ ਬਹੁਤ ਵਧੀਆ ਲੱਗੀ ਵੀ ਇਹ ਜਿਵੇਂ ਸਿਆਣਪ ਦੇ ਨਾਲ ਕੰਮ ਕਰਦੀ, ਇੱਕ ਜਣਾ ਕੱਟ ਰਿਹਾ ਤੇ ਦੂਜਾ ਜਣਾ ਫਟਾਫਟ ਪਾ ਰਿਹਾ। ਦੂਜੀ ਇਹਨਾਂ ਨੇ ਲਸਣ ਵੀ ਛਿੱਲ ਕੇ ਰੱਖਤੀ। ਮੈਂ ਤਾਂ ਅੰਦਰੋਂ ਬੈਠੀ ਦੇਖ ਰਹੀ ਵੀ ਇਹ ਕਰ ਕੀ ਰਹੀ ਹੈ। ਲਸਣ ਵੀ ਛਿੱਲ ਛੁੱਲ ਕੇ ਪਹਿਲਾਂ ਹੀ ਰੱਖੀ ਬੈਠੀ ਨੇ।
ਦੇਖ ਲਓ।
ਇਹ ਹੁੰਦੇ ਨੇ ਜੀ ਸਿਆਣਿਆਂ ਦੇ ਕੰਮ, ਜ਼ਰੂਰ ਤੋਂ ਇਹਨਾਂ ਤੋਂ ਕੰਮ ਸਿੱਖਣੇ ਚਾਹੀਦੇ ਨੇ। ਉਂਝ ਤਾਂ ਜੇ ਇਹਨਾਂ ਤੋਂ ਸਿੱਖਣ ਲੱਗੀ ਤਾਂ ਫਿਰ ਇਹ ਗਰਮ ਹੋ ਜਾਂਦੀਆਂ ਨੇ, ਪਰ ਆਹ ਚੀਜ਼ ਵਧੀਆ ਵੀ ਇਹ ਕੰਮ ਕਰ ਰਹੀਆਂ ਨੇ, ਨਾਲ ਦੀ ਨਾਲ ਇਹਨਾਂ ਦੀ ਵੀਡੀਓ ਬਣਾ ਲਓ, ਨਾਲੇ ਮੈਨੂੰ ਕੁਛ ਸਿੱਖਣ ਨੂੰ ਮਿਲੂਗਾ, ਨਾਲੇ ਤੁਹਾਨੂੰ ਸਾਰਿਆਂ ਨੂੰ ਸਿੱਖਣ ਨੂੰ ਮਿਲੂਗਾ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਸਾਗ ਦਾ ਜਿਹੜਾ ਇਹ ਘੋਟਾ ਲਾਉਣਗੀਆਂ, ਫਿਰ ਵੀ ਦੇਖਾਂਗੇ ਵੀ ਕੀ ਪਾ ਕੇ ਸਾਗ ਘੋਟਦੀਆਂ ਨੇ।
ਉਹ ਪਾਲਕ, ਮੇਥੇ, ਮੇਥੀ, ਸਾਰਾ ਕੁਛ ਪਾਏਗਾ।
ਹਰ ਵਾਰ ਅਸੀਂ ਸੋਚ ਲੈਂਦੇ ਹਾਂ ਕਿ ਵੀ ਅਸੀਂ ਮਸ਼ੀਨ ਲੈ ਕੇ ਆਵਾਂਗੇ ਸਾਗ ਕੱਟਣ ਵਾਲੀ, ਫੇਰ ਨਹੀਂ ਲੈ ਕੇ ਆਉਂਦੇ ਹੈਗੇ। ਸੈਂਤ ਹੀ ਨਹੀਂ ਆ ਰਹੀ ਹੈਗੀ ਮਸ਼ੀਨ ਦੀ।
ਨਹੀਂ ਤਾਂ ਮਸ਼ੀਨ ਲਵਾਉਂਦਾ ਤਾਂ ਆਪ ਹੀ ਕੱਟ ਲੈਂਦੇ।
ਅੱਜ ਦੇਖੋ ਮੰਮੀ, ਅੱਜ ਜਾਓਗੇ ਤਾਂ ਦੇਖ ਆਇਓ ਮਸ਼ੀਨ ਵੀ,
ਹਾਂ।
ਹੈਨਾ?
ਹਾਂ,
उधर भी देखो क्या चल रहा है। ਕੋ ਜਮਾਂ ਐਨ ਦੱਬ ਦੱਬ ਕੇ ਸਾਗ ਪਾ ਰਹੇ ਨੇ। ਅਰੇ ਪੂਰੀ ਤਰ੍ਹਾਂ ਚੰਗੀ ਤਰ੍ਹਾਂ ਦੇਖੋ, ਉੱਪਰ ਗਰਮ ਪਾਣੀ ਰੱਖਿਆ ਹੋਇਆ, ਯਾਨੀ ਕਿ ਇਹਦੇ ਨਾਲ ਕੀ ਹੁੰਦਾ ਹੈਗਾ ਵੀ ਥੋੜ੍ਹਾ ਥੋੜ੍ਹਾ ਜਿੰਨਾ ਜਿੰਨਾ ਪਾਣੀ ਆਪਾਂ ਨੂੰ ਚਾਹੀਦਾ, ਉਹ ਆਪਣੇ ਆਪ ਹੀ ਤਪਲੇ ਦੇ ਵਿੱਚ ਜਾਂਦਾ ਰਹਿੰਦਾ ਹੈਗਾ। ਅਤੇ ਇਹਦੇ ਉੱਪਰ ਰੱਖ ਕੇ ਗਰਮ ਪਾਣੀ, ਜੇ ਆਪਾਂ ਨੂੰ ਜ਼ਿਆਦਾ ਐਵੇਂ ਲੱਗੇ ਵੀ ਸਾਗ ਸੁੱਕ ਗਿਆ, ਤੇ ਉਹੀ ਗਰਮ ਪਾਣੀ ਨੂੰ ਉਹਦੇ ਵਿੱਚ ਪਾ ਦਿਓ। ਚੱਕੋ, ਦੇਖੋ ਘੁੱਟਣੇ ਨਾਲ ਦੱਬ ਦੱਬ ਕੇ। ਪਤਾ ਨਹੀਂ ਮੈਨੂੰ ਇੱਕ ਗੱਲ ਨਹੀਂ ਸਮਝ ਆਈ ਵੀ ਚੁੱਲ੍ਹੇ 'ਚ ਇੰਨੀਆਂ ਪਾਥੀਆਂ ਕਿਵੇਂ ਸੈੱਟ ਹੋ ਗਈਆਂ। ਮੇਰੇ ਤੋਂ ਨਹੀਂ ਹੁੰਦੀਆਂ ਹੈਗੀਆਂ ਸੱਚੀਓ। ਵਾਹ, ਇਹ ਵੀ ਇਹਨਾਂ ਦਾ ਆਪਣਾ ਹੀ ਐਕਸਪੀਰੀਅੰਸ ਹੈ। ਚੱਕੋ ਫਿਰ, ਬੇਬੇ ਤਾਂ ਹਮਾਰੀ ਪਹੁੰਚ ਗਈ। ਬੇਬੇ
ਲਸਣ ਗੰਢੇ ਮਰੀ ਪਾਓ ਸਾਗ ਚ।
ਹੈ।
ਹੁਣ ਕੋਈ ਆਦੇ ਵਾਲਾ ਭਾਈ ਨਹੀਂ ਆਇਆ।
ਹਾਂ, ਅੱਧੇ ਵਾਲਾ ਨਹੀਂ ਆਇਆ, ਅੱਧਾ ਰਹਿ ਗਿਆ।
ਆਵੇ ਗੰਢ ਪਾ ਦੇਣਾ ਲਸਣ ਛਿੱਲ ਕੇ।
ਕੋਈ ਨਾ, ਚੱਕ ਖਾ ਲਾਂਗੇ।
ਝਾੜੂ ਲਾਉਣਾ ਪਊ।
ਇਹ ਲਸਣ ਤਾਂ ਕੱਟ ਕੇ ਪਊਗੀ ਬਾਅਦ ਚ।
ਬਾਅਦ ਚ ਹੀ ਪਾ ਦੂੰਗੀ।
ਸਾਗ ਦੇ ਵਿੱਚ ਪੈ ਜੂ ਤਪਲੇ ਚ।
ਵਿੱਚ ਸਿੱਟ ਦਾਂਗੇ ਤਾਂ ਗੰਢਾ ਹੈ।
ਹਾਂ, ਗੱਠੇ ਬਥੇਰੇ ਪਏ।
ਗੱਠਾ ਚੀਰ ਕੇ ਲਸਣ ਗਰਦਾ ਸਾਰਾ ਕੁਝ ਕੁੱਟ ਕੇ, ਕੁੰਡਾ ਜਿਹਾ ਹੈਗਾ ਤੁਹਾਡਾ, ਉਹ ਚ ਦੜ ਫੜ ਕਰਕੇ।
ਹਾਂ, ਕੁੰਡਾ ਕਾਂਡਾ ਸਾਰਾ ਕੁਛ ਹੈਗਾ ਆਪਣੇ।
ਅਰੇ ਲਸਣ, ਅਦਰਕ, ਪਿਆਜ਼, ਕਹਿੰਦੇ ਸਾਰਾ ਕੁਝ ਕੁੱਟ ਕੇ ਵੀ ਤਪਲੇ 'ਚ ਪਊਗਾ।
ਉਹ ਕਮਰੇ ਚ ਉਹ ਖੁੰਝੇ ਚ।
ਵਾਹ।
ਆਟਾ ਲਿਆ।
ਹਾਂ, ਜਿਹੜਾ ਤਾਜ਼ਾ ਲਿਆਉਂਦੀ ਸਾਰ ਆਪਾਂ ਬਣਾ ਲਈਏ ਨਾ, ਉਹ ਜਿੰਨੀਆਂ ਕੱਚੀਆਂ ਗੰਦਲਾਂ ਹੁੰਦੀਆਂ ਨੇ, ਛੇਤੀ ਛੇਤੀ ਗਲ ਜਾਂਦੀਆਂ ਨੇ।
ਚਾਰ ਵਜੇ ਘੋਟ ਗਈ ਵਗ। ਹਾਂ। ਹਾਂ।
ਤੇ ਦੂਜਾ ਸਾਗ ਜਿਹੜਾ ਰੱਖ ਕੇ ਬਾਸੀ ਤੋਂ ਬਾਸੀ ਕਰ ਲਿਆ, ਉਹ ਤਾਂ ਫਿਰ ਉਹੀ ਚੀਜ਼ ਰਹਿ ਜਾਂਦੀ ਹੈ, ਚੀੜਾ ਜਿਹਾ ਹੋ ਜਾਂਦਾ, ਫਿਰ ਉਹ ਨਾ ਵਧੀਆ ਵੀ ਨਹੀਂ ਬਣਦਾ, ਨਾ ਹੀ ਉਹ ਛੇਤੀ ਬਣੇ।
ਚੀੜਾ ਜਿਹਾ ਹੋ ਜਾਂਦਾ।
ਉਹ ਲੈਂਦਾ ਵੀ ਟਾਈਮ ਬਹੁਤ ਜ਼ਿਆਦਾ ਹੈ।
ਮੈਂ ਕਹਿੰਦੀ ਉਦੋਂ ਲਿਆ ਕੇ ਲਿਮਟੀ ਨੇ ਬਸ ਨਾਲ ਦੀ ਨਾਲ ਚੀਰ ਕੇ ਪਾਇਆ, ਉਹ ਤਾਂ ਹੱਸਦੇ ਆ ਟਾਈਮ ਨਾਲੇ ਘੋਟ ਲਿਆ। 11 ਵਜੇ ਤਾਂ ਅਸੀਂ ਲੈਣ ਗਈਆਂ ਸੀ।
ਹਾਂ।
ਮੰਨਾ ਕੁ ਬਸ ਇੱਥੇ ਗਈਆਂ ਤੇ ਆਈਆਂ, ਉਹਦੀ ਮੁੜ ਆਈਆਂ। ਉਹ ਚੌੜੇ ਚੌੜੇ ਪੱਤਿਆਂ ਦੀ ਨਾ ਛੇਤੀ ਤੋੜੀ ਜਾਂਦੀ ਹੈ।
ਤੋੜੀ ਵੀ ਜਾਂਦੀ ਆ ਤਾਂ ਰਿੱਝਦੀ ਪਾਲਕ ਵਰਗੀ ਹੁੰਦੀ ਹੈ।
ਹਾਂ, ਤੇ ਉਹ ਤਾਂ ਟਾਈਮ ਨਾਲੇ ਘੋਟ ਲਿਆ।
ਹਾਂ।
ਕਹਿੰਦੀ ਰੋਟੀ ਖਾ ਲਓ, ਮੱਕੀ ਦੀ ਖਾਣੀ ਹੈ ਕਿ ਬਾਜਰੇ ਦੀ? ਮੈਂ ਕੋਈ ਮਰਜ਼ੀ ਹੋਵੇ, ਮੈਨੂੰ ਤਾਂ ਮੱਕੀ ਦੀ ਵੀ ਪਸੰਦ ਹੈ, ਬਾਜਰੇ ਦੀ ਵੀ। ਚਲ ਚਾਰ ਉਹਨੇ ਮੱਕੀ ਦੀ ਦੇਤੀਆਂ,
ਹੂੰ।
ਦੋ ਤਿੰਨ ਬਾਜਰੇ ਦੀ ਦੇਤੀ।
ਆ ਪਿਆਜ਼ਾਂ ਦੀਆਂ ਭੁੰਖਾਂ ਜੇ ਸਾਗ ਚ ਪਾਤੀਆਂ, ਸਾਗ ਕੌੜਾ ਹੋ ਜਾਊਗਾ
ਨਹੀਂ ਹੁੰਦਾ।
ਨਾ।
ਹਾਂ,
ਹੈ ਬੇਬੇ?
ਕਰਾਰੀ ਹੁੰਦੀ ਹੈ।
ਹੁੰਦਾ ਨੀ ਕੌੜਾ।
ਕਰਾਰਾ ਹੋ ਜਾਊਗਾ ਹਨਾ।
ਹੂੰ।
अरे भाई, हमारी कटने वाली मशीन ने।
ਜੇ ਇੱਕ ਵੱਟ ਬਣਾ ਕੇ ਨਾ ਇੱਕ ਇੱਕ ਗੰਢਾ ਦੱਬ ਦਿੰਦੇ, ਪੰਜ ਪੰਜ ਗੰਢੇ ਬਣ ਜਾਂਦੇ ਨੇ ਹਰੇ।
ਹੈਂ।
ਹੋਰ ਡਾਕਟਰ ਦੇ ਲਵਾਏ ਤੇ ਉਹਨੇ ਮੇਰੇ ਤੋਂ ਪੰਜ ਚਾਰ ਵੱਟਾਂ ਤੇ ਲਵਾ ਤੇ ਭਈ ਇੱਕ ਇੱਕ ਗੰਢਾ ਹੈ।
ਅੱਛਾ। ਅੱਛਾ।
ਉਹਦੇ ਤੇ ਆਲੇ ਦੁਆਲੇ ਚਾਰ ਪੰਜ, ਕਿਸੇ ਦੇ ਤਿੰਨ, ਕਿਸੇ ਦੇ ਚਾਰ।
ਅੱਛਾ, ਆਹ ਦੇਖ ਜਿਵੇਂ ਆਹ ਨਿਕਲਦੀਆਂ ਭੂਖਾਂ।
ਹਾਂ।
ਆਹ ਕਈ ਪਾਟ ਕੇ।
ਆਹ ਦੇਖ, ਆਹ ਗੰਢੇ ਅਲੱਗ ਅਲੱਗ ਬਣ ਜਾਂਦੇ।
ਹਾਂ।
ਆਹ ਬਣ ਗਿਆ, ਜਿਵੇਂ ਆਹ ਬਣ ਗਿਆ।
ਹਾਂ। ਹਾਂ।
ਤੇ ਏਡੇ ਵੱਡੇ ਵੱਡੇ ਗੰਢੇ ਪੱਟੇ ਫਿਰ।
ਫੇਰ।
ਲਵਾਏ ਤੇ ਉਹਨੇ ਜਿਵੇਂ ਜਿਸ ਟਾਈਮ ਜੇ ਆਪਾਂ 10ਵੇਂ ਮਹੀਨੇ ਜੇ ਚਾ ਬੀਜਦੇ ਸਮਾਨ, ਉਦੋਂ ਲਵਾਏ ਤੇ।
ਹਾਂ। ਅੱਛਾ।
ਜਨਵਰੀ ਜਿਹੀ ਚ ਪਟਾਏ ਉਹਨੇ, ਕੀ ਗੰਢੇ ਗੰਢੇ ਹੋ ਗਏ।
ਹੂੰ।
ਇੱਕ ਥੈਲਾ ਵੀ ਨਹੀਂ ਲਾਇਆ ਤੀ, 10 ਥੈਲੇ ਪਤਾ ਨਹੀਂ 20 ਥੈਲੇ ਹੋ ਗਏ।
ਫੇਰ।
ਉਹ ਤਾਂ ਇੱਕ ਵੱਟ ਘਰੇ ਦੱਬ ਲੈ, ਮੁੱਕਦੇ ਨਹੀਂ।
ਹਾਂ।
ਹਨਾ, ਜਿਵੇਂ ਉੱਥੇ ਉਹ ਮੁੰਡੇ ਜਿਹਨੇ ਸਰੋਂ ਜੀ ਖੰਡਿਆ ਰੱਖੀ ਹੈ, ਹਰੇ ਗੰਢੇ ਬਥੇਰੇ ਵਿਕ ਜਾਂਦੇ ਨੇ।
ਹਾਂ।
ਇਹ ਜੇ ਦੱਬ ਦਿੰਦਾ ਬਾਹਲੇ ਪਾਣੀ ਪੂਣੀ ਦੀ ਵੀ ਲੋੜ, ਚਾਰ ਵੱਟਾਂ ਬਣਾ ਕੇ ਨੀ।
ਹੋਰ ਦੇਖਦੀ ਘਰੇ ਪਈ ਆ ਕਿਆਰੀ ਜੀ, ਇੱਕ ਕਿਆਰੀ ਜੀ ਰਹਿੰਦੀ ਸੀ।
ਵੱਟ ਜੀ ਬਣਾ ਕੇ ਮੋਟੀ ਵੱਟ ਤੇ ਲੱਗਣਗੇ।
ਹਾਂ, ਇਹੀ ਲਾ ਦਾਂਗੇ।
ਆਹ ਤਾਂ ਦੇਖੀ 2 ਮਹੀਨਿਆਂ ਨਾਲ ਦੇਖ, ਆਹ ਕੈਂ ਗੰਢੇ ਬਣਨਗੇ ਦੇਖ। ਇਹ 'ਚ ਪੰਜ ਬਣਨਗੇ।
ਹਾਂ। ਹਾਂ।
ਪੰਜ ਹੋ ਰਹੀਆਂ ਨੇ।
ਹਾਂ, ਪੂਰੀਆਂ ਬਣਨਗੀਆਂ ਨੇ ਇੱਧਰ।
ਹਾਂ, ਪੰਜ ਬਣਨਗੇ ਦੇਖ।
ਹਾਂ। ਹੋਰ।
ਹਨਾ? ਉਹ ਬਾਹਮਣਾਂ ਦੇ 50 ਜੀ ਤਾਂ ਆਪਦੇ ਤੇ।
ਹਾਂ।
ਔਰ 10 ਜੀ ਤੇ 10 ਘਰ ਤਾਂ ਲੋਕ ਊਂ ਵੀ ਮੰਗਣ ਵਗ ਜਾਂਦੇ ਇਹਨਾਂ ਦੇ।
ਠੀਕ ਆ। ਉਹ ਪਹਿਲਾਂ ਦੇ ਵੀ ਦਿੰਦੇ ਸੀ, ਹੁਣ ਕੋਈ ਕਿਸੇ ਨੂੰ ਦੇਖ ਕੇ ਰਾਜੀ ਹੋਣੀ।
ਹੁਣ ਤਾਂ ਜਰਦੀ ਹੀ ਨਹੀਂ। ਇਹੋ ਜਿਹੇ ਲੋਕ ਨੇ।
ਹੁਣ ਤਾਂ ਬਸ ਮੈਂ ਮੈਂ ਹੈ ਲੋਕਾਂ ਕੋਲ।
ਹੁਣ ਵਾਲਿਆਂ ਨੂੰ ਪਿਆਰ ਪਿਊਰ ਜਿਹਾ ਘੱਟ ਹੈ। ਟੀਵੀ ਦੇਖ ਲਿਆ, ਫੋਨ ਦੇਖ ਲਿਆ, ਜੇ ਕੋਈ ਆ ਗਿਆ, ਲੈ ਕਿੱਥੋਂ ਆ ਗਿਆ, ਐਂ ਕਹਿਣਗੇ। ਹੋਰ ਆਪ ਕੱਲੇ ਜੇ ਜਿਵੇਂ ਮਰਜ਼ੀ ਵਿੱਚ ਰਹਿਣ, ਦੂਜੇ ਨੂੰ ਨਹੀਂ।
ਸਹੀ ਗੱਲ ਹੈ। ਤਾਂ ਹੀ ਪਹਿਲਾਂ ਰਿਸ਼ਤੇ ਨਿਭ ਜਾਂਦੇ ਸੀ, ਹੁਣ ਨਿਭਦੇ ਵੀ ਕਿੱਥੇ ਨੇ।
ਸਭ ਤਾਂ 6 ਮਹੀਨੇ ਨਹੀਂ ਪੈਂਦੇ, ਤਲਾਕ ਹੋ ਜਾਂਦੇ ਨੇ ਨਾ।
ਹੋਰ।
ਹਾਂ।
ਹੁਣ ਪਿਆਰ ਹੀ ਨਹੀਂ ਰਹੇ ਲੋਕਾਂ ਨੂੰ।
ਹਾਂ, ਨਾ ਨਾ, ਕੁੜੀਆਂ ਵੀ ਗਰਜ 'ਚ ਗੱਲ ਕਰਦੀਆਂ ਨੇ, ਮੁੰਡੇ ਵੀ।
ਹਾਂ।
ਕੱਲੀ ਕੁੜੀਆਂ ਦੇ ਵੀ ਕਸੂਰ ਨਹੀਂ, ਕੱਲੇ ਮੁੰਡਿਆਂ ਦਾ ਵੀ ਕਸੂਰ ਨਹੀਂ। ਜਿਹੜਾ ਕੋਈ ਮਾੜਾ ਜਿਹਾ ਮੁੰਡਾ ਚੰਗਾ ਤਾਂ ਕੁੜੀ ਚੰਗੀ ਨਹੀਂ ਮਿਲਦੀ।
ਹੋਰ।
ਜੇ ਕੋਈ ਕੁੜੀ ਮਾੜੀ ਜਿਹੀ ਚੰਗੀ ਤਾਂ ਉਹਨੂੰ ਮੁੰਡਾ ਚੰਗਾ ਨਹੀਂ ਮਿਲਦਾ।
ਹਾਂ।
ਸਹੀ ਗੱਲ ਹੈ ਇਹ।
ਇੰਨੇ ਕੁ ਕੁੱਟ ਕੇ ਪਾ ਦਿੰਦੇ ਆ ਨਾ ਵਿੱਚ ਇੰਨਾ ਸਾਰਾ ਲਸਣ। ਆਦੇ ਵਾਲਾ ਤਾਂ ਆਇਆ ਹੀ ਨਹੀਂ ਕੋਈ। ਆਹ ਕੁੱਖਾਂ 'ਚ ਹੀ ਰੱਖ ਲਈ, ਜੇ ਤੜਕਾ ਤੁੜਕਾ ਲਾਣਾ ਇਹਨਾਂ ਦਾ ਲਾ ਲਈ।
ਹਾਂ ਹਾਂ, ਤੜਕੇ ਵਾਸਤੇ।
ਸਹੀ ਰਹਿੰਦਾ।
ਆਹ ਫੋਨਾਂ ਨੇ ਤੇ ਟੀਵੀਆਂ ਨੇ ਘਟਾ ਰੱਖੇ। ਇਕੱਠੇ ਬਹਿੰਦੇ ਨਹੀਂ, ਅੱਗੇ ਇਕੱਠੇ ਬਹਿੰਦੇ ਸੀ ਬਾਤਾਂ ਪਾਉਂਦੇ ਕੋਠਿਆਂ ਤੇ ਮਾਰੇ।
ਸਾਡਾ ਘਰ 'ਚ, ਗਲੀ 'ਚ, ਪਤਾ ਨਹੀਂ ਕਿੱਥੇ ਕਿੱਥੇ ਬਹਿ ਜਾਂਦੇ।
ਹਾਂ। ਪਾ ਦੇ।
ਇਹ ਸਾਰੀਆਂ ਚੀਜ਼ਾਂ ਕੁੱਟ ਕੇ ਪਾਉਂਗੇ ਵਿੱਚ ਸਾਗ ਦੇ?
ਹਾਂ।
ਦੜ ਫੜ ਜਾ ਤਾਂ ਆਪੇ ਰਿੱਝ ਜੂਗਾ।
ਉਰੇ ਨੇ ਚੱਕ ਲਿਆ, ਧੁੱਪੇ ਕੁੰਡਾ ਧੋ ਕੇ।
ਹਾਂ ਹਾਂ, ਉਰੇ ਲਿਆ।
ਧੁੱਪੇ ਚੱਕ ਲਿਆ।
ਹੋਰ। ਹੁਣ ਤਾਂ ਫੇਰ ਮੇਰੇ ਤਾਂ ਉਰੇ ਤੱਕ ਭਿੱਜ ਗਏ ਬੂਟ, ਸਾਰੇ ਭਿੱਜ ਗਏ, ਬੁਰਾ ਹਾਲ ਹੋ ਗਿਆ।
ਹਾਂ, ਤੜਕੇ ਤਾਂ ਫਿਰ ਧੁੰਦ ਬਹੁਤ ਹੁੰਦੀ ਹੈ ਨਾ।
ਵਧੀਆ ਵੀ ਰਈਆਂ ਲਿਕੜ ਗਈਆਂ, ਨਹੀਂ ਤਾਂ ਬਾਹਲਾ ਹੋ ਹੀ ਜਾਂਦਾ।
ਚੱਲ ਵਧੀਆ, ਦਿਨ ਤਾਂ ਸੋਹਣਾ ਹੋ ਜਾਂਦਾ ਹੈ।
ਦਿਨੇ ਤਾਂ ਠੀਕ ਹੈ। ਧੁੰਦ ਜਿਹੀ ਨੂੰ ਦੇਖ ਕੇ ਤਾਂ ਮੈਂ ਤੜਕੇ ਸੋਚਿਆ, ਮੈਂ ਪਰਾਂ ਚੜੇ ਜਾਂਦੇ ਆ, ਬਸ ਛੱਡ ਪਰਾਂ ਸਾਗ ਨੂੰ। ਫੇਰ ਦੋ ਚਿੱਤਾ ਜਿਹਾ ਮਨ ਜਿਹਾ ਬਣਾ ਕੇ ਰੱਖਿਆ।
ਹਾਂ, ਸਾਰਾ ਪਾਣੀ ਫਟਾਫਟ ਚੁੱਲ੍ਹੇ 'ਚ ਪੈ ਗਿਆ, ਅੱਗ ਬੁਝੂਗੀ।
ਲੋ ਜੀ, ਉਧਰ ਤਾਂ ਮਤਲਬ ਸਾਗ ਨਿਕਲ ਕੇ ਪਾਣੀ ਚੁੱਲ੍ਹੇ 'ਚ ਪੈ ਗਿਆ। ਇੱਧਰ ਮਾਈ ਮੋਮ ਕੁੱਟ ਰਹੀ ਹੈ। ਹਾਏ, ਮੈਂ ਤਾਂ ਇਹ ਕੀ ਕੁਛ ਹੈ ਬਾਈ?
ਇਹ ਹਰੀਆਂ ਮਿਰਚਾਂ।
ਅਰੇ ਭਾਈ,
ਲਸਣ, ਪਿਆਜ਼।
ਹੈ?
ਹਰੀ ਮਿਰਚ, ਲਸਣ, ਪਿਆਜ਼।
ਸੋ ਫਿਰ ਇਹਨੂੰ ਕੁੱਟ ਕੇ ਕੀ ਕਰੋਗੇ?
ਤਸਲੇ 'ਚ ਪਾ ਦਾਂਗੇ।
इसको डाल देंगे साग में ऐसे ही। ਤੜਕਾ ਅਲੱਗ ਤੋਂ ਹੈ ਜੀ, ਤੜਕਾ ਨਹੀਂ ਹੈਗਾ ਇਹ, ਮਤਲਬ ਇਹ ਵੈਸੇ ਟੇਸਟ ਦੇ ਲਈ ਸਾਗ 'ਚ ਪਾ ਰਹੇ ਨੇ। ਤੇ ਜੇ ਕਿਸੇ ਨੂੰ ਕੋਈ ਤੇਜ਼ਾਬ ਵਗੈਰਾ ਬਣ ਜਾਂਦਾ ਸਾਗ ਖਾ ਕੇ, ਤੇ ਸਾਗ ਜਦੋਂ ਉਬਲਦਾ ਨਾ, ਉਸ ਦੇ ਵਿੱਚ ਜਿਹੜਾ ਪਾਣੀ ਹੁੰਦਾ, ਉਹ ਪਾਣੀ ਨੂੰ ਕੱਢ ਦਿਓ ਤੇ ਦੂਸਰਾ ਪਾਣੀ ਉਹਦੇ ਵਿੱਚ ਫਰੈਸ਼ ਤੁਸੀਂ ਪਾ ਦਿਓ, ਤੇ ਫਿਰ ਉਹਦੇ ਨਾਲ ਬਦਹਜ਼ਮੀ ਨਹੀਂ ਹੁੰਦੀ ਸਾਗ ਨਾਲ।
ਲੋ ਜੀ, ਸਵੇਰ ਤੋਂ ਸ਼ਾਮ ਹੋ ਗਈ ਤੇ ਆਪਣਾ ਸਾਗ ਬਣ ਕੇ ਹੋ ਗਿਆ ਹੈਗਾ ਰੈਡੀ। ਤੇ ਹੁਣ ਆਪਾਂ ਇਸ ਨੂੰ ਘੁੱਟਣਾ ਹੈਗਾ। ਉਸ ਦੇ ਲਈ ਆਪਾਂ ਲਵਾਂਗੇ ਥੋੜ੍ਹਾ ਮੱਕੀ ਦਾ ਆਟਾ, ਤੇ ਮੱਕੀ ਦੇ ਆਟੇ ਦੇ ਵਿੱਚ ਪਾਉਣ ਦੇ ਲਈ ਆਪਾਂ ਥੋੜ੍ਹਾ ਪਾਣੀ ਇਸ ਦੇ ਵਿੱਚ ਪਾਵਾਂਗੇ, ਤੇ ਪਾਣੀ ਦੇ ਨਾਲ ਇਸ ਨੂੰ ਘੋਲ ਬਣਾ ਕੇ ਨਾ ਚੰਗੀ ਤਰ੍ਹਾਂ, ਫਿਰ ਉਸ ਦੇ ਨਾਲ ਗੱਠਾਂ ਜਿਹੀਆਂ ਨਹੀਂ ਪੈਂਦੀਆਂ ਹੈਗੀਆਂ। ਉਂਝ ਮੇਰੀ ਮੰਮੀ ਸੁੱਕਾ ਵੀ ਪਾ ਦਿੰਦੀ ਹੈਗੀ। ਤੇ ਹੁਣ ਦੇਖਦੇ ਆਂਗੇ, ਬਸ ਫਿਰ ਮੱਕੀ ਦਾ ਆਟਾ ਪਾ ਕੇ ਇਹਨੂੰ ਘੋਟ ਦੇਣਾ ਸਾਗ ਨੂੰ। ਤੇ ਦੇਖੋ, ਗਰਮ ਪਾਣੀ ਕਰਕੇ ਇੱਕ ਸਾਈਡ ਰੱਖ ਚੁੱਕਿਆ, ਤੇ ਇਸ ਗਰਮ ਪਾਣੀ ਦਾ ਬਣਾਵਾਂਗੇ ਹੁਣ ਘੋਲ ਮੱਕੀ ਦੇ ਆਟੇ ਵਾਲਾ। ਜ਼ਿਆਦਾ ਪਾਣੀ ਪਾ ਕੇ ਜ਼ਿਆਦਾ ਪਤਲਾ ਵੀ ਨਹੀਂ ਕਰਨਾ, ਜ਼ਿਆਦਾ ਗਾੜ੍ਹਾ ਵੀ ਨਹੀਂ ਕਰਨਾ, ਬਸ ਇਸ ਦੇ ਵਿੱਚ ਗੱਠਾਂ ਵਗੈਰਾ ਨਹੀਂ ਪੈਣ ਦੇਣੀਆਂ। ਲੋ ਜੀ, ਮੰਮੀ ਲੱਗੇ ਹੋਏ ਨੇ ਆਪਣੇ ਕੰਮ ਤੇ। ਤੇ ਇਸ ਤੋਂ ਬਾਅਦ ਫਿਰ ਸਾਗ ਨੂੰ ਲਗਾਉਣਗੇ ਘੋਟਾ, ਯਾਨੀ ਕਿ ਘੁੱਟਣਗੇ ਗਰਮ ਗਰਮ। ਇੱਕ ਚੀਜ਼ ਦਾ ਧਿਆਨ ਰੱਖਿਓ, ਠੰਡੇ ਪਾਣੀ ਦੇ ਵਿੱਚ ਨਾ ਘੋਲਣ ਲੱਗ ਜਾਇਓ, ਕਿਉਂਕਿ ਜਿੰਨਾ ਠੰਡੇ ਪਾਣੀ ਦੇ ਵਿੱਚ ਘੋਲੋਗੇ ਤੇ ਇਸ ਦੇ ਵਿੱਚ ਗੱਠਾਂ ਬਣ ਜਾਂਦੀਆਂ ਨੇਗੀਆਂ। ਤੇ ਗਰਮ ਗਰਮ ਪਾਣੀ ਦੇ ਵਿੱਚ ਹਲਕਾ ਜਿਹਾ ਹੀ ਪਾਣੀ ਪਾਇਆ ਗਾ, ਕੋਈ ਘੋਲ ਜਿਹਾ ਨਹੀਂ ਬਣਾਇਆ ਗਾ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਸ ਨੂੰ ਪਾ ਦਿੱਤਾ ਸਾਗ ਦੇ ਵਿੱਚ। ਉਹ ਦੇਖੋ ਜੀ, ਨਵਾਂ ਨਵਾਂ ਤਰੀਕਾ, ਚੁੱਲ੍ਹੇ 'ਤੇ ਕੰਮ ਕਰਦਿਆਂ ਬਹੁਤ ਜ਼ਿਆਦਾ ਮਜ਼ਾ ਆਉਂਦਾ ਹੈਗਾ। ਤੇ ਉੱਪਰ ਦੀ ਲਾਈਟ ਸਿਸਟਮ ਵੀ ਕੋਈ ਵਧੀਆ ਨਹੀਂ ਹੈਗਾ ਤੇ ਫੋਨ ਵੀ ਸਿੰਪਲ ਜਿਹਾ ਹੀ ਆ ਮੇਰੇ ਕੋਲ। ਉਮੀਦ ਕਰਦੀ ਹਾਂ ਕਿ ਤੁਹਾਨੂੰ ਵੀਡੀਓ ਚੰਗੀ ਲੱਗ ਰਹੀ ਹੋਊਗੀ। ਤੇ ਇਸ ਤਰ੍ਹਾਂ ਫਿਰ ਸਾਗ ਆਪਾਂ ਨੇ ਘੋਟ ਦੇਣਾ। ਅੱਜ ਇਹ ਦੋ ਫਰੈਂਡਾਂ ਨੇ ਮਿਲ ਕੇ ਬਣਾਇਆ ਸਾਗ, ਮੈਨੂੰ ਲੱਗਦਾ ਹੈਗਾ ਪਹਿਲਾਂ ਨਾਲੋਂ ਜ਼ਿਆਦਾ ਹੀ ਟੇਸਟੀ ਹੋਊਗਾ। ਤੇ ਉਹ ਦੂਸਰੇ ਬੇਬੇ ਸਾਡੇ ਪਿੰਡ ਤੋਂ ਨੇਗੇ, ਉਂਝ ਤੇ ਮੈਂ ਉਹਨਾਂ ਨੂੰ ਬੇਬੇ ਹੀ ਬੋਲਦੀ ਹੁੰਦੀ ਹੈਗੀ ਉਂਝ, ਪਰ ਉਹ ਰਿਸ਼ਤੇ ਦੇ ਵਿੱਚ ਕਹਿ ਸਕਦੀ ਮੇਰੀ ਦਾਦੀ ਲੱਗਦੇ ਨੇ, ਪਰ ਮੰਮੀ ਦੇ ਬਹੁਤ ਵਧੀਆ ਫਰੈਂਡ ਨੇ। ਤੇ ਉਹ ਕਿਤੇ ਬਾਹਰ ਰਹਿਣ ਲੱਗ ਗਏ, ਤੇ ਤਾਂ ਕਰਕੇ ਉਹ ਮਤਲਬ ਸਾਗ ਸੂਗ ਬਣਾ ਕੇ ਇੱਥੋਂ ਲੈ ਕੇ ਜਾਂਦੇ ਹੁੰਦੇ ਨੇ। ਜਦੋਂ ਆਪਾਂ ਪਿੰਡ ਛੱਡ ਕੇ ਸ਼ਹਿਰਾਂ ਦੇ ਵਿੱਚ ਰਹਿਣ ਲੱਗ ਜਾਂਦੇ ਹਾਂ, ਫਿਰ ਚੀਜ਼ਾਂ ਦਾ ਤਾਂ ਹੁੰਦਾ ਹੀ ਹੈਗਾ। ਸੋ ਇਸ ਲਈ ਉਹਨਾਂ ਨੇ ਆਪਣਾ ਜਿਹੜਾ ਘਰ ਸੀਗਾ ਉਹ ਕਿਰਾਏ 'ਤੇ ਦੇ ਰੱਖਿਆ ਸੀ। ਆਪਣਾ ਘਰ ਕਿਰਾਏ 'ਤੇ ਦੇਣ ਕਰਕੇ ਮਤਲਬ ਫਿਰ ਇੱਥੇ ਰਲ ਕੇ ਸਾਗ ਬਣਾਇਆ। ਸੋ ਉਹਨਾਂ ਨੇ ਲੈ ਜਾਣਾ ਸਾਗ, ਕੋਈ ਐਵੇਂ ਨਾ ਸੋਚੋ ਉਹ ਇੰਨਾ ਸਾਗ ਹੁੰਦਾ, ਇਹ ਤਾਂ 15 ਦਿਨ ਨਹੀਂ ਮੁੱਕਣਾ।
15 ਦਿਨਾਂ ਵਾਲੀ ਗੱਲ ਨਹੀਂ ਹੈਗੀ। ਇਹ ਸਾਰਾ ਬੇਬੇ ਦੀ ਕੈਨੀ ਦੇ ਵਿੱਚ ਪੈ ਕੇ ਸਵੇਰ ਨੂੰ ਇਹ ਸ਼ਹਿਰ ਦੇ ਵਿੱਚ ਚਲਿਆ ਜਾਊਗਾ। ਲੋ ਜੀ, ਇਹਨੂੰ ਘੋਟਣ ਤੋਂ ਬਾਅਦ ਥੋੜ੍ਹੇ ਟਾਈਮ ਆਪਾਂ ਸੇਕ ਲਵਾਵਾਂਗੇ। ਮੰਮੀ ਮੇਰੇ ਉੱਥੇ ਵੀ ਘੋਟੀ ਜਾਂਦੇ ਨੇ ਚੁੱਲ੍ਹੇ 'ਤੇ। ਤੁਸੀਂ ਦੇਖੋ, ਰਾਜਸਥਾਨੀ ਤਪਲਾ ਇੰਨਾ ਪੱਕਾ ਹੁੰਦਾ ਗਾ। ਲੋ ਜੀ, ਆਪਣਾ ਸਾਗ ਬਣ ਕੇ ਹੋ ਗਿਆ ਤਿਆਰ। ਤੁਸੀਂ ਸਾਰਿਆਂ ਨੇ ਵੀਡੀਓ ਲਾਸਟ ਤੱਕ ਦੇਖੀ, ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਜਾਇਓ। ਚਲੋ ਠੀਕ ਹੈ ਜੀ, ਸਾਰਿਆਂ ਨੂੰ ਬਾਏ ਬਾਏ।